ਤਿਉਹਾਰਾਂ ਦਾ ਸਮਾਂ ਆਉਂਦਿਆਂ ਹੀ ਨਕਲੀ ਦੁੱਧ ਦਾ ਕਾਰੋਬਾਰ ਵੀ ਜ਼ੋਰਾਂ ਸ਼ੋਰਾਂ ਤੇ ਸ਼ੁਰੂ ਹੋ ਜਾਂਦਾ ਹੈ ਤੇ ਮੁਨਾਫਾਖੋਰ ਆਪਣੀਆਂ ਜੇਬਾਂ ਭਰਨ ਦੀ ਲਾਲਸਾ ਦੇ ਚੱਲਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨੋਂ ਬਾਜ਼ ਨਹੀਂ ਆਉਂਦੇ। ਅਜਿਹਾ ਹੀ ਇੱਕ ਕਾਰੋਬਾਰ ਚੱਲ ਰਿਹਾ ਸੀ ਜ਼ਿਲ੍ਹਾ ਸੰਗਰੂਰ 'ਚ ਧੂਰੀ ਵਿਖੇ, ਜਿੱਥੇ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਸਿਹਤ ਵਿਭਾਗ ਦੇ ਅਧਿਕਾਰੀਆਂ ਨਾਲ ਮਿਲ ਕੇ ਛਾਪੇਮਾਰੀ ਕਰ ਚਾਰ ਕੁਇੰਟਲ ਨਕਲੀ ਦੁੱਧ ਤੇ ਇੰਨੀ ਹੀ ਮਾਤਰਾ 'ਚ ਨਕਲੀ ਦੁੱਧ ਬਣਾਉਣ ਦੀ ਸਮੱਗਰੀ ਕਬਜ਼ੇ ਵਿੱਚ ਲਈ ਹੈ, ਜਿਸ ਵਿੱਚ ਗਲੂਕੋਜ਼, ਰਿਫਾਈਨਡ ਆਇਲ ਤੇ ਹੋਰ ਕਈ ਪ੍ਰਕਾਰ ਦਾ ਸਾਮਾਨ ਸ਼ਾਮਿਲ ਹੈ। ਪੁਲਿਸ ਮੁਤਾਬਕ ਇਹ ਪਰਿਵਾਰ ਪਿਛਲੇ ਪੰਜ ਸਾਲਾਂ ਤੋਂ ਨਕਲੀ ਦੁੱਧ ਬਣਾਉਣ ਦਾ ਕਾਰੋਬਾਰ ਕਰਦਾ ਆ ਰਿਹਾ ਸੀ। ਪੁਲਿਸ ਨੇ ਪਰਿਵਾਰ ਦੇ ਚਾਰ ਮੈਂਬਰਾਂ ਤੇ ਮਾਮਲਾ ਦਰਜ ਕਰਕੇ ਇੱਕ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਹੈ।
ਇਹ ਅੱਜ ਸਵੇਰ ਸਾਡੇ ਥਾਣੇਦਾਰ ਕੁ- ਕੁਲਵਿੰਦਰ ਸਿੰਘ ਸਿਟੀ ਧੂਰੀ ਦੇ ਵਿੱਚ ਤਾਇਨਾਤ ਨੇ। ਇਹਨਾਂ ਨੇ ਨਾਕਾ ਲਾਇਆ ਹੋਇਆ ਸੀ ਕੱਕੜਾਲ ਚੌਂਕ ਦੇ ਵਿੱਚ। ਉੱਥੇ ਇਹਨਾਂ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਗੁਰੂ ਤੇਗ ਬਹਾਦਰ ਕਲੋਨੀ ਦੇ ਵਿੱਚ ਯੁਧਿਸ਼ਟਰ ਨਾਂ ਦਾ ਬੰਦਾ ਆਪਣੀ ਡੈਰੀ ਦੀ ਆੜ ਦੇ ਵਿੱਚ ਨਕਲੀ ਦੁੱਧ ਤਿਆਰ ਕਰਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਿਹਾ ਹੈ। ਇਹਨਾਂ ਨੇ ਆਪਣੀ ਟੀਮ ਦੇ ਨਾਲ ਜਾ ਕੇ ਨਾਲ ਡਾਕਟਰ ਕੁਲਵਿੰਦਰ ਸਿੰਘ, ਸੰਦੀਪ ਸਿੰਘ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਡੀਐਚਓ ਸਾਹਿਬ ਨੇ ਜਿਹੜੇ ਅ, ਡਾਕਟਰ ਕੁਲਵਿੰਦਰ ਸਿੰਘ, ਇਹਨਾਂ ਦੀ ਟੀਮ ਬੁਲਾ ਕੇ ਇੱਥੇ ਇਹਨਾਂ ਦੇ ਘਰ ਦੇ ਵਿੱਚ ਜਾ ਕੇ ਛਾਪਾ ਮਾਰਿਆ। ਉੱਥੋਂ ਸਾਨੂੰ ਚਾਰ ਸੌ ਪੰਜਾਹ ਲੀਟਰ ਨਕਲੀ ਦੁੱਧ, ਸੁੱਕਾ ਦੁੱਧ ਚਾਰ ਸੌ ਉਣੱਤਰ ਕਿਲੋ, ਗਲੂਕੋਸ ਸੌ ਕਿਲੋ, ਦੇਸੀ ਘਿਓ ਬਾਰਾਂ ਕਿਲੋ, ਡਾਲਡਾ ਸੱਤ ਕਿਲੋ, ਰਿਫਾਈਂਡ ਪੰਦਰਾਂ ਕਿਲੋ, ਇੱਕ ਮਧਾਣੀ ਜਿਹਦੇ ਨਾਲ ਇਹ ਉਹਨੂੰ ਰਲਾਉਂਦੇ ਹੁੰਦੇ ਸੀ, ਦੋ ਮੋਟਰਾਂ, ਖਾਲੀ ਡਰਮ ਵੱਡਾ ਇੱਕ, ਛੋਟੇ ਦੋ, ਇੱਕ ਸਟੀਲ ਦਾ ਡਰਮ ਮੌਕੇ ਤੋਂ ਮਿਲਿਆ। ਜਿਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚਾਲੀ, ਧਾਰਾ ਚਾਰ ਸੌ ਵੀਹ, ਦੋ ਸੌ ਬਹੱਤਰ, ਦੋ ਸੌ ਤਿਹੱਤਰ, ਇੱਕ ਸੌ ਵੀਹ ਵੀ ਅਧੀਨ ਅਸੀਂ ਮੁਕੱਦਮਾ ਦਰਜ ਕਰਕੇ, ਸਿਟੀ ਧੂਰੀ ਵਿਖੇ ਮੁਕੱਦਮਾ ਦਰਜ ਕਰਕੇ ਦੋਸ਼ੀ ਗਗਨਦੀਪ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ। ਇਹਦੇ ਪਿਤਾ, ਇਹਦੀ ਮਾਤਾ ਅਤੇ ਇਹਦੀ ਪਤਨੀ ਫਰਾਰ ਨੇ, ਜਿਹੜਾ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ। ਮੈਂ ਮੀਡੀਆ ਰਾਹੀਂ ਧੂਰੀ ਵਾਸੀਆਂ ਨੂੰ ਬੇਨਤੀ ਕਰਦਾ ਕਿ ਜੇ ਇਹੋ ਜਿਹਾ ਕਿਤੇ ਵੀ ਕੋਈ ਗੈਰ ਕਾਨੂੰਨੀ ਕੰਮ ਕਰਦਾ ਮਿਲਦਾ ਹੈ ਤੇ ਸਾਨੂੰ ਪਲੀਜ਼ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਕਿ ਅਸੀਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋਣ ਤੋਂ ਬਚਾ ਲਈਏ।
ਜ਼ਿਲ੍ਹੇ ਦਾ ਅੱਜ ਇਹ ਤੀਜਾ ਕਾਂਡ ਆ ਜਿਹੜਾ ਦੁੱਧ ਨਕਲੀ ਫੜਿਆ ਗਿਆ ਆ। ਇਸ ਤੋਂ ਪਹਿਲਾਂ ਭਵਾਨੀਗੜ੍ਹ 'ਚ ਫੜਿਆ। ਅੱਜ ਹੀ ਅਸੀਂ ਸਵੇਰੇ ਪ੍ਰਧਾਨੀ ਪਿੰਡ ਆ ਇੱਥੇ ਲਾਗੇ, ਉੱਥੋਂ ਅਸੀਂ ਡੇਢ ਕੁਇੰਟਲ ਦੁੱਧ ਤੇ ਇਹੋ ਹੀ ਸਮੱਗਰੀ ਜਿਹੜੀ ਫੜੀ ਆ। ਉਸ ਤੋਂ ਬਾਅਦ ਸ਼ਾਮ ਨੂੰ ਇਹ ਅੱਜ ਇਹ ਜਿਹੜਾ ਅ, ਫੜਿਆ ਗਿਆ ਸਮਾਨ, ਇਹਦੇ ਅਸੀਂ ਇਹ ਤਿੰਨ ਸੈਂਪਲ ਦੁੱਧ ਦੇ ਲੈ ਲਏ ਆ ਇੱਕ ਰਿਫਾਈਨਡ ਦਾ, ਇੱਕ ਮਿਲਕ ਪਾਊਡਰ ਦਾ ਤੇ ਲੈ ਲਿਆ। ਇਹ ਜਿਹੜੇ ਸੈਂਪਲ ਹੁਣ ਚੰਡੀਗੜ੍ਹ ਭੇਜ ਦਿੱਤੇ ਜਾਣਗੇ ਤੇ ਰਿਜ਼ਲਟ ਆਉਣ ਦੇ ਮੁਤਾਬਕ ਇਹਦੀ ਕਾਰਵਾਈ।
ਸੰਗਰੂਰ ਤੋਂ ਜਗਤਾਰ ਬਾਬਾ ਦੀ ਰਿਪੋਰਟ, ਪਹਿਰੇਦਾਰ ਟੀਵੀ।